ਹੁਣ ਸਸਤੇ ਰੈਡੀ ਸੂਟ ਲੈਣ ਵਾਸਤੇ ਸੂਰਤ ਅੰਬਾਲਾ ਜਾਣ ਦੀ ਕੋਈ ਲੋੜ ਨਹੀਂ, ਮੌੜ ਮੰਡੀ 'ਚ ਮਿਲਣਗੇ ਕੱਲਾ ਕੱਲਾ ਸੂਟ ਹੋਲਸੇਲ ਰੇਟਾਂ ਤੇ।
ਇਹ ਜੀ ਆਹ ਦੇਖੋ, ਜਿਵੇਂ ਹੁਣ ਕਾਟਨ ਦਾ ਸੂਟ ਹੈ, ਲੈਸਾਂ ਵਾਲਾ ਡਿਜ਼ਾਈਨ ਹੈ, ਨਾਲ ਇਹਦੇ ਨਾਲ ਆ ਗਿਆ ਜੀ ਮਸਲੀਨ ਦਾ ਦੁਪੱਟਾ। ਜੇ ਮਸਲੀਨ ਦੇ ਦੁਪੱਟੇ ਵਾਲਾ ਸੂਟ ਕਹੀਏ ਤਾਂ ਚਾਰ ਪੰਜ ਸੌ ਤੋਂ ਘੱਟ ਕੋਈ ਸੂਟ ਆਉਂਦਾ ਹੀ ਨਹੀਂਗਾ।
ਬਿਲਕੁਲ ਜੀ।
ਠੀਕ ਹੈ ਜੀ, ਆਪਾਂ ਕਹਿ ਦਈਏ ਇਹ ਢਾਈ ਸੌ ਰੁਪਏ ਰੇਂਜ ਸੂਟ ਲੱਗੂਗਾ। ਇਸ ਤੋਂ ਬਾਅਦ ਆਊਗਾ ਜੀ ਜਿਵੇਂ ਆਹ ਮਸਲੀਨ ਦਾ ਸੂਟ ਹੈ ਜੀ, ਵਰਕ ਵੀ ਬੜਾ ਵਧੀਆ, ਨਾਲ ਦੁਪੱਟਾ ਇਹਦੇ ਨਾਲ ਵਰਕ ਵਾਲਾ ਹੀ ਦੁਪੱਟਾ ਆਊਗਾ। ਸੂਟ ਇਹ ਪੰਜ ਸੌ ਸਾਢੇ ਪੰਜ ਸੌ ਰੇਂਜ ਸੂਟ ਵਿਕਦਾ, ਇਹ ਦੋ ਸੌ ਅੱਸੀ ਰੁਪਏ ਰੇਂਜ ਲੱਗੂਗਾ। ਇਹਦੇ ਵਿੱਚ ਜਿਵੇਂ ਆਹ ਦੇਖੋ ਕਲਰ ਚਾਰਟ ਵੀ ਮਿਲ ਜਾਣਗੇ, ਦੋ ਕਲਰ ਚਾਰਟ ਮਿਲਣਗੇ, ਪੂਰਾ ਹੈਵੀ ਵਰਕ ਹੈ, ਨਾਲ ਦੁਪੱਟਾ ਇਹਦੇ ਨਾਲ ਵੀ ਉਸ ਤਰ੍ਹਾਂ ਦੀ ਦੁਪੱਟਾ ਆ ਗਿਆ।
ਬਿਲਕੁਲ ਜੀ। ਹਾਂ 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 ਹਾਂ।
ਠੀਕ ਹੈ ਜੀ, ਵਰਕ ਵਾਲਾ ਦੁਪੱਟਾ ਤੇ ਰੇਂਜ ਸਿਰਫ ਦੋ ਸੌ ਅੱਸੀ ਰੁਪਏ ਚ।
ਵਾਹ ਜੀ ਵਾਹ।
ਇਸ ਤੋਂ ਬਾਅਦ ਜੀ ਆਹ ਜਗ੍ਹਾ ਮਸਲੀਨ ਦਾ ਆਲ ਓਵਰ ਸੂਟ ਹੈ ਜੀ, ਥ੍ਰੈਡ ਦਾ ਕੰਮ ਆ ਗਿਆ, ਨਾਲ ਦੁਪੱਟਾ ਵੀ ਵਧੀਆ ਹੈਵੀ ਦੁਪੱਟਾ ਆ ਗਿਆ।
ਮਤਲਬ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਨਾ ਜੀ।
ਹਾਂਜੀ ਹਾਂਜੀ, ਪੂਰਾ ਹੈਵੀ ਦੁਪੱਟਾ ਹੈਗਾ।
ਬਿਲਕੁਲ।
ਤੇ ਵੀਰ ਜੀ ਇਹ ਲੱਗਣਾ ਸਿਰਫ ਤਿੰਨ ਸੌ ਰੁਪਏ ਦਾ ਸੂਟ।
ਮਤਲਬ ਉਹਨੇ ਦਾ ਇਕੱਲਾ ਕੱਪੜਾ ਕੱਪੜਾ ਹੈ, ਜਿੰਨੇ 'ਚ ਆਪਾਂ ਪੂਰਾ ਰੈਡੀ ਸੂਟ ਦਿੰਨੇ ਪਏ ਆ।
ਹਾਂਜੀ ਵੀਰ ਜੀ, ਹੋਲਸੇਲ ਪ੍ਰਾਈਸ ਹੈ ਵੀਰ ਜੀ।
ਕੀ ਬਾਤ ਹੈ ਜੀ।
ਦੇਖੋ ਕਿਸੇ ਨੇ ਦੁਕਾਨ ਵਾਸਤੇ ਲੈਣਾ ਜਾਂ ਘਰ ਵਾਸਤੇ ਲੈਣਾ,
ਮਤਲਬ ਸਿੰਗਲ ਸੂਟ ਵੀ ਲੈਣਾ, ਇਹੀ ਰੇਟਾਂ 'ਚ ਦੇ ਦਾਂਗੇ।
ਸਿੰਗਲ ਸੂਟ ਵੀ ਇਸੀ ਰੇਟ 'ਚ ਲੱਗੂਗਾ।
ਇਹਦੇ ਨਾਲ ਨਾਲ ਜਿਹੜਾ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ 'ਚੋਂ ਚਾਰ ਜਣਿਆਂ ਨੂੰ ਆ ਚਾਰ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਇਸ ਵਿੱਚ ਜੀ ਆਹ ਦੇਖੋ ਪਿਓਰ ਲੀਜ਼ੀ ਬੀਜ਼ੀ ਤੇ ਕੱਪੜਾ, ਨਾਲ ਦੁਪੱਟਾ ਵਰਕ ਵਾਲਾ, ਪ੍ਰਿੰਟ ਸੂਟ ਦੇ ਉੱਤੇ ਨਾ ਆਹ ਦੇਖੋ ਘੇਰੇ ਤੇ ਵਰਕ ਹੈ, ਵਰਕ ਵੀ ਬੁਟੀਕ ਵਾਲਾ ਹੈਗਾ, ਨਾਲ ਇਹਦੇ ਨਾਲ ਦੁਪੱਟਾ ਵੀ ਸੋਹਣਾ ਬਣਿਆ ਹੈਗਾ, ਵਰਕ ਵਾਲਾ ਦੁਪੱਟਾ ਬਣਿਆ ਹੈਗਾ।
ਬਿਲਕੁਲ ਜੀ।
ਤੇ ਵੀਰ ਜੀ ਇਹ ਸੂਟ ਆਮ ਹੀ ਪੰਜ ਸੌ ਸਾਢੇ ਪੰਜ ਸੌ ਰੇਂਜ ਸੂਟ ਵਿਕਦਾ, ਤਿੰਨ ਸੌ ਚਾਲੀ ਰੁਪਏ ਦਾ।
ਬਿਲਕੁਲ। ਅੱਛਾ, ਇਹ ਤਿੰਨ ਸੌ ਚਾਲੀ 'ਚ ਦੇਣਾ ਜੀ।
ਆਹ ਦੇਖੋ ਜੀ,
ਇਹ ਸਾਰੇ ਮਤਲਬ ਰੰਗ, ਮਤਲਬ ਅਲੱਗ-ਅਲੱਗ ਰੰਗ ਆਣਗੇ, ਸੈੱਟ ਵਾਈਜ਼ ਮਾਲ ਆਏਗਾ ਨਾ ਜੀ।
ਸੈੱਟ ਵਾਈਜ਼ ਮਾਲ ਆ ਜਾਏਗਾ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਪ੍ਰਿੰਟਡ ਪਿਓਰ ਦਾ ਦੁਪੱਟਾ ਆਊਗਾ, ਆਲ ਓਵਰ ਸੂਟ, ਘੇਰੇ ਤੇ ਵਰਕ ਆ ਗਿਆ ਜੀ।
ਜੀ ਜੀ। ਅੱਛਾ, ਇਹ ਘੇਰੇ ਤੇ ਕੱਟ ਵਰਕ ਵਾਲਾ ਵਰਕ ਆ ਗਿਆ ਨਾ ਜੀ।
ਹਾਂਜੀ, ਥ੍ਰੈਡ ਦਾ ਕੰਮ ਆ ਗਿਆ।
ਜੀ ਜੀ।
ਇਹ ਵੀ ਜੀ ਜਿਵੇਂ ਪੰਜ ਸੌ ਰੁਪਏ ਦਾ ਬਿਨਾਂ ਵਰਕ ਤੋਂ ਹੀ ਵਿਕਦਾ।
ਬਿਲਕੁਲ ਜੀ।
ਠੀਕ ਹੈ ਜੀ, ਇਹ ਤਿੰਨ ਸੌ ਸੱਠ ਰੁਪਏ ਰੇਂਜ ਪਊਗਾ,
ਅੱਛਾ, ਇਹ ਪਿਓਰ ਦੇ ਦੁਪੱਟੇ ਦੇ ਨਾਲ ਤਿੰਨ ਸੌ ਸੱਠ ਰੁਪਏ ਪਏਗਾ ਹੁਣ।
ਤਿੰਨ ਸੌ ਸੱਠ ਰੁਪਏ ਦਾ ਸੂਟ ਜੀ। ਆਹ ਦੇਖੋ ਸਾਰੇ ਚਾਰ ਚਾਰ ਰੰਗਾਂ ਦਾ ਪੂਰਾ ਸੈੱਟ ਆਊਗਾ।
ਕੀ ਬਾਤ ਹੈ ਜੀ।
ਇਸ ਵਿੱਚ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਵਿਆਹ ਸ਼ਾਦੀ ਵਾਲਾ, ਦੇਖੋ ਪੂਰਾ ਸ਼ਾਈਨਿੰਗ ਵਾਲਾ ਪੀਸ ਹੈ, ਕਰੇਪ ਤੇ ਕੱਪੜਾ, ਪੂਰਾ ਹੈਵੀ ਵਰਕ ਹੈ, ਨਾਲ ਚਨੂਨ ਦਾ ਦੁਪੱਟਾ ਹੈ। ਦੁਪੱਟਾ ਵੀ ਕੋਈ ਐ ਨਹੀਂ ਹੈ ਕਿ ਥੋੜਾ ਜਿਹਾ ਵਰਕ ਕੀਤਾ ਹੋਊਗਾ, ਪੂਰਾ ਹੈਵੀ ਦੁਪੱਟਾ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਰੰਗ ਆਣਗੇ ਇਹਦੇ ਵਿੱਚ ਪੰਜ।
ਹਾਂ ਹਾਂ।
ਆਹ ਦੇਖੋ ਮੋਰ ਪੰਖੀਆ ਰੰਗ ਆ ਗਿਆ, ਪੈਰਟ ਕਲਰ ਆ ਗਿਆ, ਠੀਕ ਹੈ ਜੀ, ਰਸਟ ਕਲਰ ਆ ਗਿਆ, ਠੀਕ ਹੈ ਨੀ, ਫਰੋਜੀ ਕਲਰ ਆ ਗਿਆ।
ਜੀ ਜੀ।
ਇਹ ਵੀ ਜੀ ਸੂਟ ਵਿਕਦਾ ਸੱਤ ਸਾਢੇ ਸੱਤ ਸੌ ਦਾ ਵਿਕਦਾ, ਇਹ ਤੁਹਾਨੂੰ ਚਾਰ ਸੌ ਰੁਪਏ ਰੇਂਜ 'ਚ ਲੱਗੂਗਾ।
ਇਹ ਇਕੱਲੇ ਵਰਕ ਵਰਕ ਦੇ ਪੈਸੇ ਲੈਣੇ ਮਤਲਬ ਤੁਸੀਂ ਨਾ ਜੀ।
ਹਾਂਜੀ ਵੀਰ ਜੀ, ਕਰੇਪ ਤੇ ਹੈ ਕੱਪੜਾ, ਕੱਪੜਾ ਵੀ ਸੋਹਣਾ ਲੱਗਿਆਗਾ, ਵਿਆਹ ਸ਼ਾਦੀ ਵਾਲਾ ਪੂਰਾ ਸੋਹਣਾ ਸੂਟ ਹੈ।
ਬਿਲਕੁਲ। ਹਾਂ ਹਾਂ ਹਾਂ।
ਇਹ ਚਾਰ ਚਾਰ ਸੌ ਰੁਪਏ ਰੇਂਜ 'ਚ ਆਪਾਂ ਨੂੰ ਲੱਗਣੇ ਸੂਟ।
ਜੀ ਜੀ।
ਇਸ ਤੋਂ ਬਾਅਦ ਵੀ ਜੀ ਆਹ ਦੇਖੋ ਸ਼ਿਮਰ ਦਾ ਸੂਟ ਆਊਗਾ,
ਜੀ ਜੀ।
ਸ਼ਿਮਰ ਦਾ ਸੂਟ ਵਰਕ ਵੀ ਬੜਾ ਵਧੀਆ, ਆਲ ਓਵਰ ਆਊਗਾ ਕੱਪੜਾ, ਕੋਈ ਐ ਨਹੀਂ ਮੈਚਿੰਗ ਨਹੀਂ ਹੈ।
ਇਹ ਪੂਰਾ ਭਰਵਾਂ ਵਰਕ ਆ ਗਿਆ ਨਾ ਜਿਹਨੂੰ ਕਹਿੰਦੇ ਆਪਾਂ। ਹਾਂ ਹਾਂ।
ਮੈਚਿੰਗ ਨਾਲ ਕੀ ਹੁੰਦਾ, ਸਲਵਾਰ ਦਾ ਕੱਪੜਾ ਹਲਕਾ ਲੱਗ ਜਾਂਦਾ।
ਓਕੇ।
ਠੀਕ ਹੈ ਨੀ ਜੀ। ਆਹ ਦੇਖੋ ਸ਼ਿਮਰ ਦਾ ਹੀ ਦੁਪੱਟਾ ਹੈ, ਇਹਨਾਂ ਦੁਪੱਟਾ ਵੀ ਸ਼ਿਮਰ ਦਾ ਲੱਗਿਆ ਤੇ ਬੜਾ ਸੋਹਣਾ ਵਰਕ ਵਾਲਾ ਦੁਪੱਟਾ ਹੈ।
ਜੀ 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 ਜੀ। ਕੀ ਬਾਤ ਹੈ। ਇਹ 'ਚ ਵੀ ਮੈਨੂੰ ਲੱਗਦਾ ਕੋਈ ਧਮਾਕਾ ਹੀ ਕਰੋਗੇ ਭਾਜੀ।
ਆਹ ਦੇਖੋ ਵੀਰ ਜੀ, ਆਹ ਦੁਪੱਟਾ ਹੈ, ਇਹ ਸਾਢੇ ਚਾਰ ਸੌ ਰੁਪਏ ਦਾ ਸੂਟ ਲੱਗੂਗਾ।
ਜੀ ਜੀ। ਵਾਹ। ਇਹ ਸਾਢੇ ਚਾਰ ਸੌ ਰੁਪਏ ਦੇ ਨਾ ਸ਼ਿਮਰ ਦਾ ਸੂਟ ਤੇ ਸ਼ਿਮਰ ਦਾ ਦੁਪੱਟਾ।
ਹਾਂਜੀ ਵੀਰ ਜੀ, ਇਹਦੇ ਵਿੱਚ ਨਾ ਰੰਗ, ਇਹਦੇ ਵਿੱਚ ਵੀ ਪੰਜ ਰੰਗ ਹੈ ਜੀ।
ਜੀ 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 ਜੀ।
ਆਹ ਦੇਖੋ,
ਮੈਂ ਇਹ ਚੀਜ਼ ਮੈਂ ਦੇਖੀ, ਸਾਰਾ ਮਾਲ ਸੈੱਟ ਵਾਈਜ਼ ਹੈ, ਕੋਈ ਇਹ ਨਹੀਂ ਵੀ ਸਟਾਕ ਕਲੀਅਰ ਕਿਤੇ ਕਰਦੇ ਪਏ ਨਾ ਜੀ, ਸਾਰਾ ਫਰੈਸ਼ ਮਾਲ ਹੈ।
ਨਹੀਂ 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 ਨਹੀਂ, ਸਟਾਕ ਕਲੀਅਰ ਵਾਲੀ ਗੱਲ ਨਹੀਂ, ਜਮਾ ਨਵਾਂ ਮਾਲ ਹੈ ਜੀ ਸਾਰਾ।
ਜੀ ਜੀ।
ਦੇਖੋ ਤਿਆਰੀ 'ਚ ਮਾਲ ਹੈ, ਕੋਈ ਦੂਜੇ ਨਹੀਂ, ਗਰਮੀ ਵਾਲਾ ਮਾਲ ਨਹੀਂ ਹੈਗਾ, ਸਰਦੀ ਵਾਲਾ ਜਿਹੜਾ ਹੁਣ ਆਉਣ ਵਾਲਾ ਉਹ ਕੱਪੜਾ ਹੈਗਾ।
ਬਿਲਕੁਲ। ਕੀ ਬਾਤ ਹੈ।
ਇਸ ਤੋਂ ਬਾਅਦ ਜੀ ਆਹ ਦੇਖੋ ਕਾਟਨ ਦਾ ਸੂਟ ਹੈ, ਜਿਵੇਂ ਹੁਣ ਆ ਕੋਈ ਵਿਆਹ ਸ਼ਾਦੀ ਦੇ ਲੈਣ ਦੇਣ ਚ ਲੋਕ ਲੈਂਦੇ ਆ, ਕਿ ਸਿਆਣੀ ਉਮਰ ਦੇ ਵਿੱਚ ਨਾ, ਦਰਮਿਆਨੀ ਜਿਹੀ ਉਮਰ ਵਾਲੇ ਰੰਗ ਹੈਗੇ।
ਹਾਂ ਹਾਂ। ਬਿਲਕੁਲ ਜੀ। ਹਾਂ ਹਾਂ। ਜੀ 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 ਜੀ।
ਤੇ ਇਹਦੇ ਨਾਲ ਮਸਲੀਨ ਦਾ ਲੱਗਿਆ ਨਾਲ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ।
ਕੀ ਬਾਤ ਹੈ ਜੀ।
ਆਹ ਦੇਖੋ ਜੀ,
ਇਹ ਕੀ ਬਾਤ ਹੈ, ਮਤਲਬ ਖੁੱਲੇ ਡੁੱਲੇ ਦੁਪੱਟੇ ਦੇਣੇ ਨਾਲ।
ਢਾਈ ਢਾਈ ਮੀਟਰ ਦੇ ਦੁਪੱਟੇ ਹੈ ਜੀ।
ਬਿਲਕੁਲ ਜੀ।
ਸੂਟ ਵੀਰ ਜੀ ਇਹ ਜਿਵੇਂ ਸੱਤ ਸੌ ਅੱਠ ਸੌ ਰੁਪਏ ਦਾ ਇਸ ਤਰ੍ਹਾਂ ਦੇ ਹੈਵੀ ਦੁਪੱਟੇ ਨਾਲ ਸੂਟ ਵਿਕਦੇ ਆ।
ਬਿਲਕੁਲ ਜੀ।
ਠੀਕ ਹੈ ਜੀ। ਇਹ ਵੀ ਜੀ ਸਾਢੇ ਚਾਰ ਸੌ ਰੁਪਏ ਨੂੰ ਸੂਟ ਲੱਗੂਗਾ। ਇਸ ਤੋਂ ਜੀ ਆਹ ਦੇਖੋ, ਜਿਵੇਂ ਹੁਣ ਡਾਰਕ ਕਲਰਾਂ ਦੇ ਵਿੱਚ ਸੂਟ ਆਏ ਨੇ, ਜਿਵੇਂ ਵਿਆਹ ਸ਼ਾਦੀ 'ਚ ਕੋਈ ਨਾ ਪੂਰਾ ਮੰਗਦਾ ਕਿ ਡਾਰਕ ਸ਼ੇਡ ਹੋਣ, ਮਸਲੀਨ ਤੇ ਕੱਪੜਾ, ਜਿਹੜੇ ਥਿੰਕ ਡਿਫਰੈਂਟ ਦੇਖੋ ਕੱਪੜਾ ਚੱਲਦਾ ਪਿਆ ਹੈਗਾ, ਉਹੀ ਕੱਪੜਾ ਹੈਗਾ।
ਜੀ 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 ਜੀ। ਹਾਂ ਹਾਂ। ਬਿਲਕੁਲ ਜੀ, ਬਿਲਕੁਲ। ਬਿਲਕੁਲ।
ਮਸਲੀਨ ਦਾ ਦੁਪੱਟਾ ਨਾਲ ਹੈ,
ਨਾਲ ਵਰਕ ਵੀ ਐ ਪੂਰਾ ਭਰਵਾਂ।
ਪੂਰਾ ਭਰਮਾ ਕੰਮ ਹੈ ਜੀ।
ਜੀ ਜੀ।
ਦੁਪੱਟਾ ਪੂਰਾ ਵਧੀਆ ਢਾਈ ਮੀਟਰ ਦਾ ਵੱਡਾ ਦੁਪੱਟਾ ਆਊਗਾ।
ਜੀ ਜੀ।
ਆਹ ਦੇਖੋ,
ਉਹ ਕਿਆ ਹੀ ਬਾਤ ਹੈ ਜੀ, ਜ਼ਬਰਦਸਤ ਯਾਰ। ਮੈਂ ਤਾਂ
ਚਾਰ ਸੌ ਅੱਸੀ ਰੁਪਏ ਦਾ ਲੱਗਣਾ ਜੀ। ਇਹਦੇ ਵਿੱਚ ਨਾ ਵੀਰ ਜੀ ਆਹ ਦੇਖੋ ਛੇ ਰੰਗ ਨੇ, ਸਾਰੇ ਰੰਗ ਜੀ ਇਹਦੇ ਵਿੱਚ ਹੀ ਨੇ।
ਅੱਛਾ, ਮਤਲਬ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਉਹਨਾਂ 'ਚ ਰੰਗ ਜ਼ਿਆਦਾ ਆ ਜਾਂਦੇ ਨਾ ਜੀ।
ਹਾਂਜੀ ਹਾਂਜੀ, ਇਹ ਪੰਜ ਪੰਜ ਛੇ ਛੇ ਰੰਗ ਇਹਨਾਂ 'ਚ ਆਉਣਗੇ ਤੁਹਾਨੂੰ। ਆਹ ਦੇਖੋ ਵੀਰ ਜੀ, ਜਿਵੇਂ ਔਰਗੈਂਜ਼ਾ ਦਾ ਸੂਟ ਹੈ, ਹੈਂਡ ਵਰਕ ਦਾ ਪੀਸ ਹੈ, ਵਰਕ ਵੀ ਬੜਾ ਸੋਹਣਾ ਹੋਇਆ।
ਹੂੰ ਬਿਲਕੁਲ ਜੀ। ਹਾਂ ਹਾਂ ਹਾਂ। ਜੀ ਜੀ ਜੀ। ਗਲੇ ਤੇ ਵੀ ਵਰਕ ਆ ਗਿਆ ਤੇ ਘੇਰੇ ਤੇ ਵੀ।
ਹਾਂਜੀ, ਇਹ ਨਾਲ ਨਾ ਦੁਪੱਟਾ ਵੀ ਔਰਗੈਂਜ਼ਾ ਦਾ ਤੇ ਦੁਪੱਟਾ ਵੀ ਪੂਰਾ ਵਧੀਆ ਵਰਕ ਵਾਲਾ ਦੁਪੱਟਾ।
ਹਾਂ ਹਾਂ।
ਆਹ ਦੁਪੱਟਾ ਨਾਲ ਹੈ,
ਵਾਹ ਜੀ ਵਾਹ, ਕੀ ਬਾਤ ਹੈ।
ਪੂਰੀ ਸੋਹਣੀ ਚੀਜ਼ ਹੈ, ਚਾਰ ਰੰਗਾਂ ਦਾ ਸੈੱਟ ਹੈ।
ਜੀ ਜੀ। ਹਾਂ ਹਾਂ।
ਪੰਜ ਸੌ ਸੱਤਰ ਰੁਪਏ ਰੇਂਜ ਸੂਟ ਹੈ ਜੀ ਇਹ ਵਾਲਾ।
ਅੱਛਾ, ਇਹ ਪੰਜ ਸੌ ਸੱਤਰ ਰੁਪਏ ਜਾਣਾ ਜੀ ਸਿਰਫ। ਕੀ ਬਾਤ।
ਹਾਂਜੀ, ਸਿਰਫ ਪੰਜ ਸੌ ਸੱਤਰ ਰੁਪਏ ਦਾ, ਆਮ ਗਿਆਰਾਂ ਬਾਰਾਂ ਸੌ ਰੁਪਏ ਰੇਂਜ 'ਚ ਸੂਟ ਇਹ ਵਿਕਦਾ ਜੀ।
ਮੈਂ ਉਹੀ ਦੇਖ ਕੇ ਹੈਰਾਨ ਆ, ਬੁਟੀਕਾਂ ਤੇ ਚੱਲ ਜਾਓ ਤੇ ਅਗਲੇ ਪੰਦਰਾਂ ਪੰਦਰਾਂ ਸੌ ਰੁਪਏ ਵੀ ਮੰਗ ਲੈਂਦੇ ਆ, ਤੇ ਆਪਾਂ ਪੰਜ ਸੌ ਸੱਤਰ ਰੁਪਏ ਦੇਣਾ ਸਿਰਫ।
ਮੰਗਦੇ ਜੀ, ਮੰਗਦੇ। ਹਾਂਜੀ ਵੀਰ ਜੀ, ਆਹ ਦੇਖੋ ਹੁਣ ਜਿਵੇਂ ਕਾ ਸ਼ਿਮਰ ਦਾ ਸੂਟ ਹੈ,
ਜੀ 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 ਜੀ।
ਦੁਪੱਟਾ ਵੀ ਬੜਾ ਵਧੀਆ, ਸੂਟ ਆਲ ਓਵਰ ਸੂਟ ਹੈ।
ਹਾਂ ਹਾਂ।
ਵਰਕ ਦੇਖੋ ਕਿੰਨਾ ਵਧੀਆ, ਪੂਰਾ ਹੈਵੀ ਦੁਪੱਟਾ, ਸੂਟ ਪੂਰਾ ਸੋਹਣਾ।
ਹੂੰ ਹੂੰ।
ਸੂਟ ਵਿਕਦਾ ਬਾਰਾਂ ਸੌ ਤੇਰਾਂ ਸੌ ਰੁਪਏ ਦਾ।
ਜੀ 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 ਜੀ।
ਇਹਦੇ ਵਿੱਚ ਚਾਰਟ ਵੀ ਤੁਹਾਨੂੰ ਦੋ ਤਿੰਨ ਮਿਲ ਜਾਣਗੇ।
ਹਾਂ ਹਾਂ।
ਆਹ ਦੇਖੋ ਜੀ।
ਕੀ ਬਾਤ ਹੈ, ਯੂਨੀਕ ਸਟਾਈਲ ਵਰਕ ਆ ਗਿਆ ਸਾਰਾ।
ਹਾਂਜੀ ਵੀਰ ਜੀ, ਇਹ ਤਿੱਲੇ ਦਾ ਕੰਮ ਆ ਗਿਆ, ਬਹੁਤ ਸੋਹਣੀ ਚੀਜ਼ ਬਣੀ ਹੈ।
ਜੀ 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 ਜੀ।
ਇਹ ਸਿਰਫ ਛੇ ਸੌ ਰੁਪਏ ਦਾ ਸੂਟ ਲੱਗਣਾ ਜੀ ਆਪਾਂ ਨੂੰ,
ਭਾਜੀ ਇਹ ਛੇ ਸੌ ਰੁਪਏ ਦੇਣਾ? ਇਹ ਇੰਨਾ ਕੰਮ ਕਰਾਉਣ ਚੱਲ ਜੀਏ ਤੇ ਵਾਧੂ ਦੇ ਪੈਸੇ ਲੱਗ ਜਾਂਦੇ ਭਾਜੀ।
ਛੇ ਸੌ ਰੁਪਏ ਦੀ ਲੱਗ ਜਾਂਦੀ। ਇਹ ਚਾਰਟ ਬੜਾ ਸੋਹਣਾ ਜੀ, ਪਿਸਟਲ ਜਿਹੇ ਕਲਰ ਨੇ, ਬੜੇ ਸੋਹਣੇ ਕਲਰ ਹੈ।
ਹਾਂ ਹਾਂ। ਵਾਹ ਜੀ ਵਾਹ। ਜੀ ਜੀ ਜੀ।
ਇੱਕ ਰੰਗ ਵੀ ਇਹਦੇ ਵਿੱਚ ਆਏ ਨਹੀਂ ਹੈ ਕਿ ਕੋਈ ਗਾਹਕ ਕਹੇ ਕਿ ਆਹ ਸੋਹਣਾ ਨਹੀਂ।
ਹਾਂ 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 ਹਾਂ।
ਆਹ ਦੇਖੋ, ਆਹ ਦੇਖੋ, ਆਹ ਪੂਰਾ ਜਾਲ ਵਾਲਾ ਡਿਜ਼ਾਈਨ ਹੈ।
ਬਿਲਕੁਲ ਜੀ।
ਇਹ ਵੀ ਛੇ ਸੌ ਰੁਪਏ ਰੇਂਜ 'ਚ ਆਪਾਂ ਨੂੰ ਸੂਟ ਲੱਗਣਾ ਹੈਗਾ।
ਇਹ ਵੀ ਛੇ ਸੌ 'ਚ ਹੀ ਦੇਣਾ ਹੈ ਜੀ। ਵਾਹ ਜੀ ਵਾਹ।
ਹਾਂਜੀ, ਆਹ ਦੇਖੋ, ਇਹਨਾਂ ਦੇ ਵਿੱਚ ਕਲਰ ਵੀ ਬੜੇ ਵਧੀਆ ਨੇ, ਸਾਰੇ ਕਲਰ ਮਿਲ ਜਾਣਗੇ ਤੇ ਰੇਂਜ ਸਿਰਫ ਛੇ ਸੌ ਰੁਪਏ ਦੀ ਰੇਂਜ।
ਹਾਂ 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 ਹਾਂ। ਕੀ ਬਾਤ ਹੈ ਜੀ।
ਇਸ ਤੋਂ ਜੀ ਆਹ ਦੇਖੋ, ਇੱਕ ਆਹ ਨਾ ਗੀਜ਼ਾ ਕਾਟਨ ਦੇ ਕੱਪੜਾ ਜੀ, ਪ੍ਰਿੰਟ ਤੇ ਉੱਪਰ ਹੈ ਵਰਕ।
ਜੀ ਜੀ। ਓਕੇ, ਥ੍ਰੈਡ ਵਰਕ ਆ ਗਿਆ ਸਾਰਾ ਨਾ ਜੀ।
ਆਹ ਦੇਖੋ, ਥ੍ਰੈਡ ਦਾ ਕੰਮ ਆ ਗਿਆ ਜੀ, ਪਿਓਰ ਦੀ ਚੁੰਨੀ ਨਾਲ ਆ ਗਈ।
ਹਾਂ ਹਾਂ। ਜੀ ਜੀ ਜੀ।
ਇਹ ਗੀਜ਼ਾ ਕਾਟਨ ਦਾ ਨਹੀਂ, ਮਤਲਬ ਪਲੇਨ ਕੱਪੜੇ ਛੇ ਸੱਤ ਸੌ ਦਾ ਵਿਕਦਾ, ਨਾਲ ਪਿਓਰ ਦਾ ਦੁਪੱਟਾ ਆ ਗਿਆ।
ਓਕੇ। ਜੀ ਜੀ।
ਇਹ ਸੂਟ ਸਿਰਫ ਆਪਾਂ ਨੂੰ ਲੱਗਣੇ ਸਾਢੇ ਛੇ ਸੌ ਰੁਪਏ ਦਾ,
ਅੱਛਾ, ਇਹ ਵਰਕ ਦੇ ਨਾਲ ਨਾਲ ਪਿਓਰ ਦੇ ਦੁਪੱਟੇ ਨਾਲ ਸਾਢੇ ਛੇ ਸੌ ਰੁਪਏ ਦਾ ਜੀ।
ਛੇ ਸੌ ਰੁਪਏ ਦਾ। ਹਾਂਜੀ, ਸਾਢੇ ਛੇ ਸੌ।
ਕੀ ਬਾਤ ਹੈ ਜੀ।
ਕਲਰ ਚਾਰਟ ਵੀ ਬੜੇ ਵਧੀਆ ਇਹਦੇ, ਆ ਦੇਖੋ ਸਾਰੇ ਕਲਰ ਬੜੇ ਵਧੀਆ ਇਹਦੇ ਤੇ ਰੇਂਜ ਵੀ ਬੜੀ ਵਧੀਆ ਜੀ, ਬਿਨਾਂ ਲਾਈਨਿੰਗ ਤੋਂ ਸੂਟ ਬਣਦਾ।
ਜੀ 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 ਜੀ। ਬਿਲਕੁਲ ਜੀ।
ਇੱਕ ਆ ਦੇਖੋ ਜੀ, ਪਿਓਰ ਜਾਮ ਕਾਟਨ ਦੇ ਉੱਤੇ ਆਏਗਾ, ਹੈਂਡ ਵਰਕ ਵਾਲਾ ਪੀਸ ਹੈ।
ਜੀ ਜੀ ਜੀ।
ਹੈਂਡ ਵਰਕ ਵਾਲਾ ਨਾ ਮਤਲਬ ਗਿਆਰਾਂ ਬਾਰਾਂ ਸੌ ਰੁਪਏ ਦਾ ਸੂਟ ਘੱਟੋ ਘੱਟ ਹੀ ਵਿਕਦਾ ਹੈਗਾ ਜਾਮ ਦਾ।
ਬਿਲਕੁਲ ਬਿਲਕੁਲ, ਐ ਜਗਮਗ ਕਰਦੇ ਜਿਹੜੇ ਸੂਟ ਹੁੰਦੇ ਨਾ ਜੀ।
ਹਾਂਜੀ, ਆਹ ਦੇਖੋ ਜੀ, ਜਮਾ ਨਵੇਂ ਡਿਜ਼ਾਈਨ ਹੈ, ਪੰਜ ਪੰਜ ਰੰਗ ਆਉਣਗੇ।
ਜੀ ਜੀ, ਵਾਹ ਜੀ ਵਾਹ। ਜੀ ਜੀ,
ਆਹ ਦੇਖੋ ਜੀ, ਵਰਕ ਦੇਖੋ ਕਿੱਡਾ ਵਧੀਆ ਹੋਇਆ ਹੈਗਾ, ਪੂਰਾ ਹੈਵੀ ਵਰਕ, ਪਿਓਰ ਦਾ ਦੁਪੱਟਾ ਜੀ ਨਾਲ ਇਹਦੇ ਨਾਲ।
ਬਿਲਕੁਲ ਜੀ ਬਿਲਕੁਲ, ਮਤਲਬ ਵਰਕ ਦਾ ਸਾਰਾ ਰੂਹ ਖੁਸ਼ ਕਰ ਦਿੰਦਾ ਜੀ। ਜੀ ਜੀ, ਹਾਂ ਹਾਂ, ਬਿਲਕੁਲ,
ਆਹ ਦੇਖੋ ਜੀ, ਆਹ ਦੁਪੱਟਾ ਪਿਓਰ ਦਾ, ਪੂਰਾ ਹੈਵੀ ਦੁਪੱਟਾ। ਰੰਗ ਆਣਗੇ ਇਹਦੇ ਵਿੱਚ ਪੰਜ, ਜਿਵੇਂ ਆਹ ਦੇਖੋ ਜੀ, ਸਾਰੇ ਰੰਗ ਤੁਹਾਨੂੰ ਦਿਖਾਉਣਾ।
ਹਾਂ ਹਾਂ। ਅੱਛਾ, ਸਾਰੇ ਐਨ ਖਿੜਵੇਂ ਰੰਗ ਹੀ ਆਣਗੇ ਨਾ ਜੀ।
ਹਾਂਜੀ, ਆਹ ਰੰਗ ਆਣਗੇ।
ਵਾਹ ਜੀ ਵਾਹ।
ਸੂਟ ਵੀਰ ਜੀ ਬਾਰਾਂ ਸੌ ਤੇਰਾਂ ਸੌ ਦਾ ਐਂ ਵਿਕਦਾ, ਇਹ ਸੱਤ ਸੌ ਅੱਸੀ ਰੁਪਏ ਰੇਂਜ ਸੂਟ ਲੱਗਣੇ ਜੀ।
ਹਾਂ ਹਾਂ, ਇਹ ਆਪਾਂ ਨੂੰ ਸੱਤ ਸੌ ਅੱਸੀ ਰੁਪਏ ਹੀ ਦੇਣਾ, ਮਤਲਬ ਜਿੰਨਾ ਮਾਲ ਹੈ ਸਾਰਾ ਧਮਾਕੇਦਾਰ ਰੇਟਾਂ 'ਤੇ ਹੀ ਦੇਣਾ ਜੀ।
ਧਮਾਕੇਦਾਰ ਰੇਟਾਂ ਦੇ ਵਿੱਚ ਮਾਲ ਦੇਣਾ ਜੀ ਤੇ ਪੂਰਾ ਵਧੀਆ। ਦੇਖੋ, ਵਿਆਹ ਸ਼ਾਦੀ ਵਾਲੀਆਂ ਆਈਟਮਾਂ ਨੇ ਸਾਰੀਆਂ, ਤੁਹਾਨੂੰ ਇਹਨਾਂ ਦੇ ਵਿੱਚ ਡਿਜ਼ਾਈਨ ਨਾ ਨਵੇਂ ਸਾਡੇ ਕੋਲ ਰੋਜ਼ ਹੀ ਆਉਂਦੇ ਰਹਿੰਦੇ ਨੇ।
ਹਾਂ ਹਾਂ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ। Simran Textile's, Bathinde Wale Sardar ਦੇ ਨਾਮ ਤੇ ਦੁਕਾਨ ਹੈ ਜੀ। ਮੋਬਾਈਲ ਨੰਬਰ ਹੈ ਜੀ ਨੌਂ ਜ਼ੀਰੋ ਪੰਜ ਛੇ ਸੱਤ ਤਿੰਨ ਨੌਂ ਚਾਰ ਜ਼ੀਰੋ ਇੱਕ।